ਕੋਟਕਪੂਰੇ ਤੋਂ ਚੱਲ ਕੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੈਤੋ ਵਿਖੇ ਪਹੁੰਚਦੇ ਆ ਤੇ ਉਸ ਤੋਂ ਬਾਅਦ ਰਾਮਿਆਣਾ ਪਿੰਡ ਦੇ ਵੱਲ ਚਾਲੇ ਪਾਉਂਦੇ ਆ। ਰਾਮਿਆਣਾ ਪਿੰਡ ਦੇ ਵਿੱਚ ਪਹੁੰਚਦੇ ਆ ਤਾਂ ਉੱਥੇ ਉਹਨਾਂ ਨੂੰ ਸੰਗਤ ਮਿਲਦੀ ਆ ਔਰ ਕੀ ਉਹਨਾਂ ਦੇ ਵਿੱਚ ਬਚਨ ਬਿਲਾਸ ਹੁੰਦਾ ਹੈ, ਇਹ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਜੈਤੋ ਦੇ ਨੇੜਲੇ ਪਿੰਡ ਰਾਮਿਆਣਾ ਵਿਖੇ ਜਾ ਕੇ। ਜੁੜੇ ਰਹੋ ਇਸੇ ਚੈਨਲ ਦੇ ਨਾਲ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮਿਆਣਾ ਪਿੰਡ ਦੇ ਵਿੱਚ।
ਜਨਮ ਮਰਨ ਦੁਖ ਨੇੜ ਨ ਆਵਈ, ਮਨ ਸੋ ਪ੍ਰਭ ਅਵਰ ਪਾਰਾਏ। ਗੁਰ ਤੇ ਭੂਲੇ ਆਓ ਜਾਓ, ਜਨਮ ਮਰੋ। ਕਿਸ ਕੋ ਦੋਸ ਦੇ ਤੂੰ ਪ੍ਰਾਨੀ, ਸੋ ਆਪਣਾ ਕੀਆ ਕਰਾਵੈ। ਹਉਮੈ ਮਮਤਾ ਕਰਦਾ ਆਇਆ, ਆਸਾ। ਸ਼ਬਦ ਸੁਰਤ ਬਿਨ ਆਵੈ ਜਾਵੇ, ਪਤ ਖੋਈ ਆਵਤ ਜਾਤਾ ਏ। ਪੂਰਨ ਕਰ ਤਨ ਭਰਮੈ ਡੇਰੀ।
ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਹੈ ਖਾਲਸਾ ਜੀ ਤੁਹਾਡਾ?
ਮੱਖਣ ਸਿੰਘ ਹੈ ਜੀ।
ਠੀਕ ਹੈ ਜੀ, ਕੀ ਇਤਿਹਾਸ ਕੀ ਹੈ ਜੀ ਇੱਥੋਂ ਦਾ?
ਇੱਥੋਂ ਦਾ ਇਤਿਹਾਸ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਜਦੋਂ ਜਿਵੇਂ ਚਮਕੌਰ ਦੀ ਜੰਗ, ਦੀਨਾ ਸਾਹਿਬ,
ਜੀ।
ਢਿੱਲਵਾਂ ਕਲਾਂ, ਕੋਟਕਪੂਰੇ ਤੋਂ ਹੁੰਦੇ ਹੋਏ, ਗੰਗਸਰ ਜੈਤੋ ਤੋਂ ਹੁੰਦੇ ਹੋਏ ਇਸ ਜਗ੍ਹਾ ਦੇ ਉੱਤੇ ਜਦੋਂ ਪਹੁੰਚੇ ਤੇ ਇੱਥੇ ਪਹੁੰਚ ਕੇ ਦਸ਼ਮੇਸ਼ ਪਿਤਾ ਨੇ ਜਿਵੇਂ ਪਾਣੀ ਸੰਗਤਾਂ ਤੋਂ ਜਿਵੇਂ ਮੰਗਿਆ, ਸੰਗਤਾਂ ਨੇ ਪਾਣੀ ਦੇ ਬਾਰੇ ਕਿਹਾ ਕਿ ਇੱਥੋਂ ਦਾ ਪਾਣੀ ਹੈ ਜਿਹੜਾ ਸਵਾਦਲਾ ਨਹੀਂ, ਮਿੱਠਾ ਨਹੀਂ।
ਜੀ।
ਤੇ ਗੁਰੂ ਸਾਹਿਬ ਨੇ ਕਿਹਾ ਕਿ ਲੈ ਆਓ ਤੇ ਇਹ ਜਲ ਮਿੱਠਾ ਹੋਊਗਾ। ਇਸ ਕਰਕੇ ਗੁਰੂ ਸਾਹਿਬ ਦੇ ਵਰ ਦੇ ਸਦਕਾ ਇੱਥੋਂ ਦਾ ਜਲ ਹੈ ਜਿਹੜਾ, ਇਹ ਅੰਮ੍ਰਿਤ ਵਰਗਾ ਹੈ ਜੀ, ਮਿੱਠਾ ਜਲ ਹੈ। ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਇਹ ਹੋਇਆ। ਤੇ ਆਹ ਜਿਹੜਾ ਜੰਡ ਸਾਹਿਬ ਤੁਸੀਂ ਦੇਖ ਰਹੇ ਹੋ, ਇਸ ਜੰਡ ਸਾਹਿਬ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਜਿਹੜਾ ਘੋੜਾ ਬੰਨ੍ਹਿਆ, ਤੇ ਜਿਹੜਾ ਮਾਲਵੇ ਦਾ ਕਾਲ ਹੈ, ਇੱਥੋਂ ਕੱਢਿਆ।
ਜੀ। ਜੀ। ਜੀ।
ਤੇ ਇੱਥੋਂ ਗੁਰੂ ਸਾਹਿਬ ਜਿਵੇਂ, ਕਿਉਂਕਿ ਫੌਜਾਂ ਜਿਹੜੀਆਂ ਮਗਰ ਚੜ੍ਹੀਆਂ ਆ ਰਹੀਆਂ ਸੀ, ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਉੱਥੇ ਹੋਣੀ ਸੀ।
ਜੀ। ਜੀ।
ਤੇ ਗੁਰੂ ਸਾਹਿਬ ਫਿਰ ਇੱਥੋਂ ਅੱਗੇ ਚਾਲੇ ਪਾ ਗਏ ਜਦੋਂ ਖਬਰ ਸੁਣੀ ਮੁਗਲਾਂ ਦੇ ਆਉਣ ਦੀ। ਤੇ ਇੱਥੇ ਜਿਵੇਂ ਮਹਾਂ ਸਿੰਘ ਤੇ ਮਾਤਾ ਭਾਗੋ ਜੀ ਆਏ।
ਤੇ ਜਿਹੜੇ ਸੋਢੀ ਸੀਗੇ, ਚੌਧਰੀ ਸੀਗੇ, ਉਹਨਾਂ ਨੇ ਸਮਝੌਤਾ ਕਰਾਉਣ ਦਾ ਯਤਨ ਕੀਤਾ, ਪਰ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਕਿ ਜਿਵੇਂ ਛੋਟੇ ਸਾਹਿਬਜ਼ਾਦੇ ਮਾਤਾ ਜੀ ਸ਼ਹੀਦ ਹੋ ਗਏ ਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਪਰਿਵਾਰ ਵਿਛੜ ਗਿਆ, ਵੀ ਹੁਣ ਸਮਝੌਤੇ ਦੀ ਕਿਹੜੀ ਗੱਲ ਹੈ, ਪਹਿਲਾਂ ਇਹ ਗੱਲ ਕਰਨੀ ਸੀ। ਪਰ ਗੁਰੂ ਸਾਹਿਬ ਫਿਰ ਸ੍ਰੀ ਮੁਕਤਸਰ ਸਾਹਿਬ ਨੂੰ ਖਿਦਰਾਣੇ ਦੀ ਢਾਬ ਨੂੰ ਚਲੇ ਗਏ ਹੈ ਤੇ ਮਹਾਂ ਸਿੰਘ ਤੇ ਮਾਤਾ ਭਾਗੋ ਨੇ ਜਿਹੜੇ ਉਹਨਾਂ ਦੇ ਨਾਲ 40 ਸਿੰਘ ਅਨੰਦਪੁਰ ਸਾਹਿਬ ਤੋਂ ਬੇਦਾਵਾ ਲਿਖ ਕੇ ਆਏ ਸੀ, ਉਹਨਾਂ ਨੂੰ ਕਿਹਾ ਕਿ ਜਿਨ੍ਹਾਂ ਨੇ ਹੁਣ ਗੁਰੂ ਸਾਹਿਬ ਦੇ ਨਾਲ ਜਾਣਾ, ਕਿਉਂਕਿ ਜੰਗ ਹੋਣ ਦਾ ਆਸਾਰ ਸੀਗੇ, ਜੰਗ ਹੋਣਾ ਸੀ, ਵੀ ਜਿਨ੍ਹਾਂ ਨੇ ਸ਼ਹੀਦੀ ਪਾਉਣੀ ਹੈ ਉਹ ਲਕੀਰ ਨੂੰ ਅੱਗੇ ਟੱਪ ਜਾਓ ਤੇ ਜਿਨ੍ਹਾਂ ਨੇ ਆਪਣਾ ਘਰ ਦਾ ਮੋਹ ਹੈ ਤੇ ਉਹ ਭਾਈ ਵਾਪਸ ਮੁੜ ਜਾਓ। ਪਰ ਉਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਸਿੰਘ ਹੈ ਵਾਪਸ ਨਹੀਂ ਮੁੜਿਆ। ਤੇ ਸ੍ਰੀ ਮੁਕਤਸਰ ਸਾਹਿਬ ਜਿਵੇਂ ਖਿਦਰਾਣੇ ਦੀ ਢਾਬ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਨੇ ਮੁਗਲ ਫੌਜਾਂ ਦੇ ਨਾਲ ਜੂਝ ਕੇ ਸ਼ਹੀਦੀ ਪਾਈ ਹੈ, ਤੇ ਉਹ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ ਤੇ 40 ਮੁਕਤਿਆਂ ਦੇ ਨਾਲ ਜਾਣਿਆ ਜਾਂਦਾ ਹੈ। ਤੇ ਇੱਥੋਂ ਗੁਰੂ ਸਾਹਿਬ ਜਦੋਂ ਤੁਰ ਕੇ ਗਏ ਆ ਤੇ ਇੱਥੋਂ 4 ਕਿਲੋਮੀਟਰ ਤੇ ਪਿੰਡ ਮੱਲਣ ਆਗਾ, ਉੱਥੇ ਜਗਰਾਜ ਸਿੰਘ ਨਾਮੀ ਇੱਕ ਵਿੜੰਗ ਗੋਤ ਦਾ ਜੋ ਡੇਲੇ ਤੋੜ ਰਿਹਾ ਸੀ। ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਇਹ ਕੀ ਕਰ ਰਿਹਾ? ਕਹਿੰਦਾ, ਪਰਿਵਾਰ ਦੇ ਰੁਜ਼ਗਾਰ ਦੇ ਵਾਸਤੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਿਵੇਂ ਅੰਨ ਦੀ ਘਾਟ ਹੁੰਦੀ ਸੀ, ਵੀ ਉਹਨਾਂ ਦੇ ਪਾਲਣ ਪੋਸ਼ਣ ਦੇ ਵਾਸਤੇ ਤੋੜਿਆ। ਗੁਰੂ ਸਾਹਿਬ ਕਹਿਣ ਲੱਗੇ, ਡੋਲ੍ਹ ਦੇ, ਕਾਲ ਨਿਕਲ ਜਾਊਗਾ। ਪਰ ਉਹਨੇ ਗੁਰੂ ਸਾਹਿਬ ਦੇ ਕਹਿਣ ਦੇ ਉੱਤੇ ਥੋੜ੍ਹੇ ਡੋਲ੍ਹੇ। ਗੁਰੂ ਸਾਹਿਬ ਨੇ ਫੇਰ ਬਚਨ ਕੀਤਾ, ਫੇਰ ਉਹਨੇ ਥੋੜ੍ਹੇ ਜਿਹੇ ਉਹਦੇ ਵਿੱਚੋਂ ਡੋਲ੍ਹ ਦਿੱਤੇ। ਤੀਸਰਾ ਬਚਨ ਕੀਤਾ, ਫੇਰ ਥੋੜ੍ਹੇ ਜਿਹੇ ਡੋਲ੍ਹੇ ਤੇ ਫਿਰ ਥੋੜ੍ਹੇ ਜਿਹੇ ਉਹਨੇ ਆਪਣੀ ਝੋਲੀ ਦੇ ਵਿੱਚ ਰੱਖ ਲਏ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜੇ ਸਾਰੇ ਡੋਲ੍ਹ ਦਿੰਦਾ ਤਾਂ ਮਾਲਵੇ ਦਾ ਕਾਲ ਜਿਹੜਾ ਨਿਕਲ ਜਾਣਾ ਸੀ, ਪਰ ਜਿਹੜੇ ਆ ਤੁਸੀਂ ਝੋਲੀ ਦੇ ਵਿੱਚ ਡੇਲੇ ਰੱਖ ਲਏ ਆ ਤੇ ਥੋੜ੍ਹੇ ਸਮੇਂ ਬਾਅਦ ਜਿਵੇਂ ਕਿਤੇ 10 ਸਾਲੀਂ, 25 ਸਾਲੀਂ ਇੱਥੇ ਜਿਵੇਂ ਕਾਲ ਦੀ ਜਿਵੇਂ ਮਾਰ ਪੈਂਦੀ ਰਿਹਾ ਕਰੂਗੀ ਕਿ ਉਹ ਜਿਹੜਾ ਨੁਕਸਾਨ ਹੈ ਕਿਤੇ 10 25 ਸਾਲੀਂ ਜ਼ਰੂਰ ਜਿਵੇਂ ਇਸ ਇਲਾਕੇ ਦੇ ਵਿੱਚ ਹੋ ਜਾਂਦਾ ਗੁਰੂ ਸਾਹਿਬ ਦੇ ਬਚਨਾਂ ਦੇ ਅਨੁਸਾਰ। ਪਰ ਜਿਹੜੀ ਫਸਲ ਵਾੜੀ ਹੈ ਉਹ ਬਹੁਤ ਚੰਗੀ ਹੁੰਦੀ ਹੈ ਤੇ ਜਿਹੜਾ ਉਹ 25-36 ਸਾਲੀ ਨੁਕਸਾਨ ਹੈ ਉਹ ਜ਼ਰੂਰ ਹੋ ਜਾਂਦਾ ਕਿਸੇ ਨਾ ਕਿਸੇ ਏਰੀਏ ਦੇ ਵਿੱਚ। ਤੇ ਇੱਥੋਂ ਮਾਲਵੇ ਦਾ ਕਾਲ ਗੁਰੂ ਸਾਹਿਬ ਨੇ ਕੱਢਿਆ ਸੀ। ਤੇ ਚੈਨਲ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਗੁਰਦੁਆਰਾ ਪਾਤਸ਼ਾਹੀ ਦਸਵੀਂ ਰਾਮਿਆਣਾ ਵਿਖੇ ਪਹੁੰਚੇ ਹੈ ਤੇ ਇਹਨਾਂ ਦਾ ਆਉਣ ਤੇ ਇੱਥੇ ਨਗਰ ਵੱਲੋਂ, ਪੰਚਾਇਤ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਕਿਹਾ ਜਾਂਦਾ ਹੈ। ਇਸ ਚੈਨਲ ਨੂੰ ਗੁਰੂ ਸਾਹਿਬ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।